ਭਾਜੀ, ਮੇਰਾ ਕਜ਼ਨ ਆਇਆ ਸੀ ਢਾਈ ਕੁ ਸਾਲ ਪਹਿਲਾਂ, ਉਹਦੇ ਬਾਰਡਰ ਤੇ ਬਿਆਨ ਨਹੀਂ ਸੀ ਹੋਏ ਤੇ ਦੋ ਤਿੰਨ ਦਿਨ ਪਹਿਲਾਂ ਉਹਦੀ ਮਾਸਟਰ ਹੀਅਰਿੰਗ ਪਾ ਕੇ ਭਾਜੀ ਉਹਨੂੰ Expedited Removal 'ਚ ਪਾ ਕੇ ਤੇ ਉਹਦੇ ਬਿਆਨ ਫੇਲ ਕਰਕੇ ਉਹਨੂੰ ਕਹਿੰਦੇ ਕਿ ਤੂੰ ਇੱਥੇ ਰਹਿ ਨਹੀਂ ਸਕਦਾ, ਤੇ ਅਗਲੀ ਤਰੀਕ ਪਾਤੀ ਆ ਤੇ ਉਹਨੂੰ ਮਹੀਨੇ ਕੁ ਦਾ ਟਾਈਮ ਦੇ ਦਿੱਤਾ ਆ ਅਪੀਲ ਕਰਨ ਲਈ ਭਾਜੀ। ਤੇ ਇਹਦੇ 'ਚ ਆਪਾਂ ਕੀ ਕਰ ਸਕਦੇ ਹੁਣ ਭਾਜੀ?
ਇਹਦੇ ਵਿੱਚ ਭਾਜੀ ਇੱਕੋ ਸਿਰਫ ਮੈਂ ਸਿੰਪਲ ਕਰਦਾ ਤੁਹਾਡਾ ਕੁਐਸਚਨ ਤਾਂ ਕਿ ਸਾਰਿਆਂ ਨੂੰ ਸਮਝ ਆ ਜਾਵੇ।
ਠੀਕ ਹੈ ਭਾਜੀ।
ਜਿਹੜਾ ਜਿਹੜੇ ਬੰਦੇ ਦੇ ਬਿਆਨ ਜਿਹੜੇ ਨਹੀਂ ਹੋਏ ਹੁੰਦੇ ਆ, ਉਹ ਜਦੋਂ ਕੋਰਟ ਦੇ, ਜਿਹੜੇ ਬੰਦੇ ਦੇ ਬਿਆਨ ਨਹੀਂ ਹੋਏ ਸੀਗੇ, ਉਹ ਜਦੋਂ ਹੁਣ ਕੋਰਟ ਦੇ ਵਿੱਚ ਜਾਂਦਾ, ਡਸ not matter ਉਹਦੀ ਉਹਨੇ ਸਾਰਾ ਕੇਸ ਪੂਰਾ ਜਮ੍ਹਾਂ ਕਰਾਇਆ ਨਹੀਂ ਕਰਾਇਆ, ਡਸ not matter, ਉਹਦਾ ਜਿਹੜਾ ਕੇਸ ਸੀਗਾ ਉਹ ਡਿਸਮਿਸ ਕੀਤਾ ਜਾ ਸਕਦਾ ਜੇ ਸਰਕਾਰ ਕਵੇ ਤੇ ਜੱਜ ਐਗਰੀ ਹੋ ਜਾਵੇ, ਤੇ ਜ਼ਿਆਦਾਤਰ ਜੱਜ ਜਿਹੜੇ ਐਗਰੀ ਹੋ ਜਾਂਦੇ ਆ।
ਹਾਂ।
ਐਗਰੀ ਉਹ ਕਿਉਂ ਹੁੰਦੇ ਆ? ਕਿਉਂਕਿ ਉਹ ਜਿੱਦਾਂ ਹੁਣ ਉਹਨਾਂ ਨੇ ਕੀ ਕਰਨਾ ਸ਼ੁਰੂ ਕੀਤਾ ਕਿ ਉਹਨਾਂ ਨੇ ਇੱਕ ਦਿਨ ਦੇ ਵਿੱਚ ਹੁਣ ਕਈ ਜੱਜ ਜਿਹੜਾ ਹੈਗਾ ਦਸ ਪੰਦਰਾਂ ਦਾ ਕੋਟਾ ਉਹਨਾਂ ਨੂੰ ਜਿਹੜਾ ਦਿੱਤਾ ਹੁੰਦਾ, ਦਸ ਪੰਦਰਾਂ ਵੀਹ ਜਿਹੜਾ ਕੋਟਾ ਉਹ ਆਪਣਾ ਪੂਰਾ ਕਰਨ ਦੀ ਕੋਸ਼ਿਸ਼ ਜਿਹੜੀ ਕਰਦੇ ਆ।
ਜੀ।
ਉਹ ਕੀ ਕਰਦੇ ਆ ਕਿ ਉਹ ਐਗਰੀ ਕਰ ਜਾਂਦੇ ਆ ਕਿ ਹਾਂ ਇਹਦੇ ਬਿਆਨ ਨਹੀਂ ਹੋਏ, ਆਪਾਂ ਇਹਨੂੰ ਸੁਣਵਾਈ ਦੇ ਰਹੇ ਹਾਂ, ਆਪਾਂ ਕਿਹਨੂੰ ਸੁਣਵਾਈ ਰੋਕਦੇ ਆ। ਉਹ ਕੇਸ ਜਿਹੜਾ ਸੀਗਾ ਡਿਸਮਿਸ ਕਰਦੇ ਆ ਧੱਕੇ ਨਾਲ, ਡਸ not matter ਤੁਹਾਡਾ ਕੀ ਕੇਸ ਆ, ਵਧੀਆ ਮਾੜਾ, ਕਿਹੜਾ ਵਕੀਲ ਕੀਤਾ, ਕਿੱਦਾਂ ਕੀਤਾ। ਉਹ ਕਹਿੰਦੇ ਪਹਿਲਾਂ ਬਿਆਨ ਦੇ ਕੇ ਆਓ। ਹੁਣ ਜਿਹੜਾ ਪਹਿਲਾਂ ਹੀ ਆਪਾਂ ਗੱਲ ਜਿੱਦਾਂ ਦੱਸੀ, ਇੱਕ ਬੰਦੇ ਨੂੰ ਫੜਿਆ ਜਾ ਸਕਦਾ ਸੈਕਸ਼ਨ ਦੋ ਸੌ ਪੈਂਤੀ ਥੱਲੇ ਜਿਹੜਾ ਆਉਂਦਾ, ਬੌਂਡ ਬੂੰਡ ਨਹੀਂ ਦੇ ਰਹੇ ਜੱਜ, ਕਹਿੰਦੇ ਸਾਡੇ ਕੋਲ ਪਾਵਰ ਨਹੀਂ ਹੈਗੀ। ਆਈਸ ਸਿਰਫ ਜਿਹੜੀ ਸੀਗੀ ਬੌਂਡ ਉਹਨਾਂ ਨੂੰ ਦੇ ਸਕਦੀ ਆ ਜਾਂ ਉਹਨਾਂ ਨੂੰ ਪੇਰੋਲ ਤੇ ਰਿਲੀਜ਼ ਕਰ ਸਕਦੀ ਆ, ਪਰ ਆਈਸ ਤਾਂ ਸਿੱਧੇ ਮਿਲੋ ਭਗਤ 'ਚ ਹੈਗੀ, ਉਹ ਤਾਂ ਖੁਦ ਲੋਕਾਂ ਨੂੰ ਜਿਹੜੇ ਫੜਨਾ ਚਾਹੁੰਦੀ ਆ, ਉਹਨਾਂ ਨੇ ਉਹ ਰਿਕੁਐਸਟ ਐਂਟਰਟੇਨ ਨਹੀਂ ਕਰਨੀ। ਮਤਲਬ ਜਿਹੜੇ ਇਹ ਵਿਅਕਤੀ ਹੈਗੇ ਜਿਹਨਾਂ ਦੇ ਬਾਰਡਰ ਤੇ ਬਿਆਨ ਨਹੀਂ ਹੋਏ, ਕਿਉਂਕਿ ਇਹ ਬਾਈਡਨ ਦੇ ਟਾਈਮ ਤੇ ਸੀਗਾ, ਉਹ ਸਪੈਸ਼ਲੀ ਉਹਨਾਂ ਨੂੰ ਟਾਰਗੇਟ ਜਿਹੜਾ ਕਰ ਰਹੇ ਆ। ਤੇ ਇਹ ਜਿੱਦਾਂ ਹੁਣ ਵੀਰ ਦੱਸਦਾ ਸੀਗਾ ਕਿ ਕਹਿੰਦੇ ਪਹਿਲਾਂ ਆਪਣਾ ਕ੍ਰੈਡੀਬਲ ਫੀਅਰ ਇੰਟਰਵਿਊ ਬਿਆਨ ਦਿਓ, ਇਹ ਲੀਗਲੀ ਉਹ ਰਿਕੁਆਇਰਮੈਂਟ ਤੁਹਾਡੇ ਤੇ ਲਾ ਸਕਦੇ ਹੈਗੇ ਆ ਕਿ ਬਿਆਨ ਤੁਸੀਂ ਦਿਓ। ਤੇ ਜਦੋਂ ਬੰਦਾ ਬਿਆਨ ਜੇ ਫੇਲ ਕਰ ਜਾਂਦਾ ਤੇ ਫਿਰ ਉਹਨੂੰ ਇੱਕ ਅਪੀਲ ਕਰਨ ਦਾ ਜਿਹੜਾ ਮੌਕਾ ਮਿਲਦਾ, ਜਿੱਦਾਂ ਬਾਈ ਜੀ ਹੁਣੀ ਦੱਸ ਰਹੇ ਉਹਨਾਂ ਨੂੰ ਇੱਕ ਅਪੀਲ ਕਰਨ ਦਾ ਮੌਕਾ। ਉਹਦੇ ਵਿੱਚ ਜਿਹੜੇ ਜੱਜ ਸਾਹਿਬ ਹੈਗੇ ਨੇ ਉਹਨਾਂ ਨੇ ਇਹ ਦੇਖਣਾ ਕਿ ਬੰਦੇ ਦੇ ਬਿਆਨ ਪਾਸ ਹੋਣੇ ਚਾਹੀਦੇ ਸੀਗੇ ਕਿ ਨਹੀਂ ਹੋਣੇ ਚਾਹੀਦੇ ਸੀਗੇ। ਜੇ ਉਹ ਜੱਜ ਸਾਹਿਬ ਇਹਨਾਂ ਦੇ ਬਿਆਨ ਪਾਸ ਕਰ ਦਿੰਦੇ ਆ ਤੇ ਇਹ ਸਿਰਫ Expedited Removal ਦੇ ਘੇਰੇ ਚੋਂ ਬਾਹਰ ਆਊਗੇ। ਕਹਿਣ ਦਾ ਮਤਲਬ ਇਹ ਹੈ ਕਿ ਫਿਰ ਇਹਨਾਂ ਦਾ ਦੁਬਾਰਾ ਕੇਸ ਸ਼ੁਰੂ ਹੋਣਾ, ਮਾਸਟਰ ਹੀਅਰਿੰਗ, ਫਾਈਨਲ ਹੀਅਰਿੰਗ। ਤੇ ਇਹ ਸਾਰੇ ਦੇ ਵਿੱਚ ਆਪਾਂ ਕੀ ਵੇਖ ਰਹੇ ਹਾਂ ਕਿ ਬੰਦੇ ਨੂੰ ਉਹ ਰਿਲੀਜ਼ ਨਹੀਂ ਕਰ ਰਹੇ, ਡਿਟੈਂਸ਼ਨ ਦੇ ਵਿੱਚ ਜਿਹੜੀ ਰਹਿ ਰਿਹਾ ਬੰਦਾ, ਇਹਦੇ ਵਿੱਚ ਜਿਹੜਾ ਟਾਈਮ ਫਰੇਮ ਕਿੰਨੀ ਦੇਰ ਬੰਦਾ ਡਿਟੈਂਸ਼ਨ 'ਚ ਰਹੂਗਾ। ਮੰਨ ਲਓ ਕਿ ਜੇ ਬਿਆਨ ਪਾਸ ਵੀ ਕਰ ਗਿਆ ਤੇ ਉਹ ਨਹੀਂ ਰਿਲੀਜ਼ ਕਰਦੇ ਹੈਗੇ। ਇਹ ਜ਼ਰੂਰ ਹੋਇਆ ਡੇਢ ਕੁ ਹਫ਼ਤੇ ਪਹਿਲਾਂ ਸਾਡਾ ਇੱਕ ਬੰਦਾ ਜਿਹੜਾ ਸੀਗਾ ਉਹਨਾਂ ਨੇ ਬਿਆਨ ਸੁਣਨ ਤੋਂ ਬਾਅਦ ਰਿਲੀਜ਼ ਕਰਤਾ ਸੀਗਾ, ਪਰ ਇਹਦੇ ਵਿੱਚ ਸਾਰੇ ਆਫੀਸਰ ਇੰਨੇ ਨਾਈਸ ਨਹੀਂ ਹੁੰਦੇ, ਕਈਆਂ ਨੇ ਉੱਥੇ ਰੱਖਣਾ, ਬਿਆਨ ਪਾਸ ਹੋਣ ਤੋਂ ਬਾਅਦ ਵੀ ਉਹਨਾਂ ਨੇ ਉੱਥੇ ਰੱਖਣਾ ਉਹ, ਤੇ ਫਿਰ ਅੰਦਰੋਂ ਜਿਹੜਾ ਕੇਸ ਲੜਨਾ ਪੈਣਾ। ਤੇ ਜਿਹੜੀ ਅੰਦਰ ਹੁਣ ਜਿਹੜਾ ਜੇਲ੍ਹ ਦੇ ਵਿੱਚ ਟਾਈਮ ਜਿਹੜਾ ਚੱਲ ਰਿਹਾ ਹੈਗਾ ਕਿ ਕਿੰਨੀ ਦੇਰ ਬੰਦੇ ਨੂੰ ਜੇਲ੍ਹ ਦੇ ਅੰਦਰ ਰਹਿਣਾ ਪੈਂਦਾ, ਔਨ ਐਵਰੇਜ ਜਿਹੜੇ ਛੇ ਮਹੀਨੇ ਤੋਂ ਲੈ ਕੇ ਇੱਕ ਸਾਲ ਤੱਕ ਇੰਨੇ ਕੁ ਦੇ ਟਾਈਮ ਦੇ ਵਿੱਚ ਤਰੀਕਾਂ ਜਿਹੜੀਆਂ ਪੈ ਰਹੀਆਂ, ਕਿਉਂਕਿ ਸਾਰੇ ਜੱਜ ਜਿਹੜੇ ਆ ਹੁਣ ਬਿਜ਼ੀ ਹੋ ਗਏ।
ਠੀਕ ਹੈ।
ਠੀਕ ਹੈ ਭਾਜੀ।
ਠੀਕ ਹੈ।
ਮਤਲਬ ਤੁਸੀਂ ਇਹੀ ਕਹਿਣਾ ਚਾਹੁੰਦੇ ਕਿ ਸ਼ੋਰਟੀ ਨਹੀਂ ਹੈਗੀ ਕਿ ਉਹਨੂੰ ਛੱਡਣਗੇ ਉਦਣ ਜਿੱਦਣ ਜਾਊਗਾ ਨੈਕਸਟ ਟਾਈਮ, ਕਿ ਉਹਨੂੰ ਅੰਦਰ ਹੀ ਵਾੜ ਦੇਣਗੇ, ਉਹਦਾ ਕੋਈ ਸ਼ੋਰਟੀ ਨਹੀਂ ਹੈ।
ਉਹਦੇ ਨਹੀਂ। ਹਾਂਜੀ ਭਾਜੀ, ਤੁਸੀਂ ਇਹਦੇ ਵਿੱਚ ਜਿਹੜਾ ਸੀਗਾ ਨਾ, ਫਿਲਹਾਲ ਜਿਹੜੀ ਸੀਗੀ ਆ ਜਿਹੜੀ ਜੱਜ ਦੇ ਕੋਲ ਜਿਹੜੀ ਤੁਹਾਡੀ ਅਪੀਲ ਹੈਗੀ ਨਾ, ਇਹ ਜ਼ਰੂਰ ਕਰਨਾ ਹੈਗਾ। ਬਾਕੀ ਲੌਂਗ ਟਰਮ ਨਹੀਂ ਇਸ ਵੇਲੇ ਸੋਚਣਾ ਕੀ ਕਿੱਦਾਂ ਹੈਗਾ। ਪਹਿਲਾ ਸਟੈਪ ਜਿਹੜਾ ਤੁਸੀਂ ਇਹ ਹੈਗਾ ਕਿ ਤੁਸੀਂ ਨਾ ਆਪਣਾ ਧਿਆਨ ਪਹਿਲਾਂ ਇਹਦੇ ਉੱਤੇ ਲਾਓ ਕਿ ਆਪਾਂ ਕਿ ਜੇਲ੍ਹ ਜੂਲ ਜਾ ਜਾਣਾ ਡਰ ਦੇ ਕਰਕੇ ਜਿਹੜਾ ਸੀਗਾ ਉਹ ਕੇਸ ਤੋਂ ਨਹੀਂ ਭੱਜਣਾ ਕਿਸੇ ਨੇ ਵੀ।
ਠੀਕ ਹੈ ਜੀ। ਠੀਕ ਹੈ ਭਾਜੀ।
ਕੇਸ ਆਪਾਂ ਫੇਸ ਕਰਨਾ ਉਹਨੂੰ ਸਿੱਧੇ ਕਿ ਕਿੱਦਾਂ ਬੈਸਟ ਪ੍ਰੈਜੈਂਟੇਸ਼ਨ ਕਰੋ ਆਪਣੀ ਵਕੀਲਾਂ ਰਲ ਕੇ। ਸਿਰਫ ਤੁਸੀਂ ਇਸ ਵੇਲੇ ਨਾ ਜਿਹੜਾ ਭਾਜੀ ਤਰੀਕ ਦੇ ਵਿੱਚ ਤੁਹਾਡੇ ਬਿਆਨ ਕਿੱਦਾਂ ਹੋਣੇ ਆ, ਉਹ ਚੀਜ਼ ਤੇ ਫੋਕਸ ਕਰੋ, ਬਾਕੀ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਪਹਿਲਾਂ ਉਹਨੂੰ ਜੇ ਤੁਸੀਂ ਪਾਸ ਕਰੋ, ਉਹ ਤੁਹਾਡੀ ਪੰਜਾਹ ਪਰਸੈਂਟ ਬੈਟਲ ਤੁਸੀਂ ਉੱਥੋਂ ਜਿੱਤ ਜਾਂਦੇ ਆ। ਉਸ ਤੋਂ ਬਾਅਦ ਫਿਰ ਸਾਰੀ ਚੀਜ਼ ਜਿਹੜੀ ਹੈਗੀ ਆ, ਕਦੋਂ ਤਰੀਕ ਮਿਲਦੀ ਆ, ਕੀ ਤਰੀਕ ਮਿਲਦੀ ਆ, ਕਿਹੜੇ ਵਾਲਾ ਜੱਜ ਹੁੰਦਾ, ਠੀਕ ਆ ਕਿ ਨਹੀਂ, ਤੇ ਉਹ ਚੀਜ਼ਾਂ ਸਾਰੀਆਂ ਉੱਥੇ ਜਿਹੜੀਆਂ ਹੁੰਦੀਆਂ। ਇੱਕ ਚੀਜ਼ ਸਾਰੇ ਜਾਣਿਆਂ ਨੂੰ ਕਿ ਜਿਹਨਾਂ ਕੋਲ ਪਾਸਪੋਰਟ ਹੁੰਦੇ ਆ ਜਾਂ ਜਿਹਨਾਂ ਦੇ ਟਰੈਵਲ ਡਾਕੂਮੈਂਟ ਹੁੰਦੇ ਆ, ਉਹ ਕਦੀ ਵੀ ਜਿਹੜਾ ਵਲੰਟਰੀ ਡਿਪਾਰਚਰ ਆਪਣਾ ਲੈ ਸਕਦੇ ਹੁੰਦੇ ਆ। ਜਿਹਨਾਂ ਦੇ ਪਾਸਪੋਰਟ ਪੂਸਪੋਰਟ ਪਾੜ ਤੇ ਸੀਗੇ, ਜਮ੍ਹਾਂ ਨਹੀਂ ਕਰਾਏ ਸੀਗੇ, ਉਹਨਾਂ ਦੀ ਜਿਹੜੀ ਟਾਈਮਲਾਈਨ ਹੈਗੀ ਹੈ ਇਸ ਵੇਲੇ ਚਾਰ ਮਹੀਨੇ ਦੀ ਹੈਗੀ ਹੈ। ਜੇ ਸਰਕਾਰ ਦੇ ਕੋਲੋਂ ਤੁਸੀਂ ਕਹਿ ਰਹੇ ਹੋ ਕਿ ਇਹ ਪਾਸਪੋਰਟ ਬਣਾ ਕੇ ਦੇਣ ਜਾਂ ਟਰੈਵਲ ਡਾਕੂਮੈਂਟ ਬਣਾ ਕੇ ਦੇਣ, ਉਹਦੀ ਟਾਈਮਲਾਈਨ ਜਿਹੜੀ ਹੈਗੀ ਹੈ ਕਿ ਚਾਰ ਮਹੀਨੇ, ਫੇਰ ਬੰਦਾ ਚਾਰ ਮਹੀਨੇ ਰਹੂਗਾ। ਪਰ ਜਿਹੜਾ ਬੰਦਾ ਸਿੱਧੇ ਵਲੰਟਰੀ ਡਿਪਾਰਚਰ ਮੰਗਦਾ, ਜਿਹਦੇ ਕੋਲ ਪਾਸਪੋਰਟ ਟਰੈਵਲ ਡਾਕੂਮੈਂਟ ਹੈਗਾ, ਉਹਨੂੰ ਜਿਹੜੀ ਸਰਕਾਰ ਵੀ ਉਹ ਤੁਰੰਤ ਜਿਹੜਾ ਕੰਟਰੀ ਆਊਟ ਕਰ ਦਿੰਦੀ ਹੈ।